ਆ ਜਾ ਚੰਨਿਆ ਏ। ਚੰਨਿਆ। ਓ ਚੰਨਿਆ।
ਆ ਜਾ, 2 ਮਿੰਟ।
ਆਹ ਝੋਨੇ ਲਾ ਲਾ ਕੇ ਸਾਡੇ ਹਾਲ ਵੇਖੀ ਹੋਏ ਪਏ ਨੇ, ਬੜੀ ਪੜ੍ਹਾਈਆਂ ਕਰ ਕਰ।
ਤੇਰੀ ਮੰਮੀ ਬੋਲ।
ਸਹੀ ਗੱਲ ਹੈ।
ਹਾਂਜੀ, ਸਾਰਿਆਂ ਨੂੰ ਜੈ ਭੀਮ। ਅੱਜ ਪਿੰਡ ਖਹਿਰੇ ਕਿਆਂ ਦੀ ਟੀਮ, ਮਨਰੇਗਾ ਟੀਮ ਸੀ ਜਿਹੜੀ, ਉਹ ਸਾਰੀ
ਹਾਂਜੀ।
ਹੈ ਨਾ? ਕੀ ਕਹਿੰਦੇ ਆ ਤੁਹਾਡੇ ਇੱਧਰ ਝੋਨੇ ਵਾਲੇ, ਕੀ ਕਹਿੰਦੇ ਆ? ਮੇਟ?
ਹਾਂਜੀ।
ਆ 2 ਮਿੰਟ ਹੈਂ? ਉੱਥੇ ਝੋਨਾ ਵਧੀਆ ਲੱਗ ਰਿਹਾ?
ਹਾਂ, ਬਾਕੀ ਸਾਰੇ ਕਿਤੇ ਲਾਈ ਹੋਵੇ, ਮੇਟ ਵਧੀਆ ਝੋਨਾ ਲਾਉਂਦੇ ਆ, ਬਾਕੀ ਸਾਡੀ ਲੇਬਰ ਸਾਰਾ ਹੀ ਵਧੀਆ ਝੋਨਾ ਲਾਉਂਦੀ ਹੈ।
ਅੱਛਾ।
ਅਗਾਂਹ ਉੱਠ ਪਿਆ ਤੂੰ ਵੀ।
ਹਾਂਜੀ।
ਚਲੋ, ਮੈਂ ਅੱਜ ਇੱਥੇ ਤਾਂ ਆਇਆ ਕਿ ਵੇਖੋ, ਅੱਜ ਗਰਮੀ ਵੀ ਬੜੀ ਹੈਗੀ।
ਹਾਂਜੀ।
ਤੇ ਝੋਨਾ ਵੀ ਅਸੀਂ ਲਾ ਰਹੇ ਹਾਂ।
ਹਾਂਜੀ।
ਹੈ ਨਾ? ਕੀ ਲੱਗਦਾ ਕਿ ਜਿਹੜੇ ਗਰੀਬ ਮਜ਼ਦੂਰ ਨੇ, ਉਹ ਮਜਬੂਰੀ ਦੇ ਕਾਰਨ ਅੱਜ ਸਿਖਰ ਦੁਪਹਿਰ ਵਿੱਚ ਝੋਨਾ ਲਾ ਰਹੇ ਆ, ਹੈ ਨਾ? ਮਜਬੂਰੀ ਹੈ ਨਾ ਆਪਣੀ?
ਹਾਂਜੀ, ਮਜਬੂਰੀ ਜੀ।
ਮਜਬੂਰੀ। ਤਾਂ ਦੇਖੋ, ਮੈਨੂੰ ਲੱਗਦਾ ਕਿ ਆਪਣੇ ਪਿੰਡ ਦੇ ਵਿੱਚ ਬੱਚੇ ਕਾਫੀ ਪੜ੍ਹੇ ਹੋਣਗੇ।
ਹਾਂਜੀ।
ਆਪਣੇ ਚ ਕੋਈ ਪੜ੍ਹਿਆ?
ਹਾਂਜੀ, ਪੜ੍ਹੇ ਆ।
ਪੜ੍ਹੇ ਹੋਏ ਜੀ।
ਸਾਡੇ ਨਾਲ ਗੁੜੀਆ ਇੱਕ ਹੈਗੀ ਹੈ ਜੋ BA ਕਰ ਲਈ ਹੈ ਤੇ ਝੋਨਾ ਲਾ ਰਹੀ ਸਾਡੇ ਨਾਲ।
ਆਓ ਪੁੱਤਰੇ, ਕੀ ਨਾਮ ਆ ਪੁੱਤ?
ਪੂਜਾ ਰਾਣੀ।
ਪੂਜਾ ਰਾਣੀ, ਥੋੜ੍ਹਾ ਜਿਹਾ ਉੱਚੀ ਬੋਲਣਾ ਹੈ, ਕੈਮਰਾਮੈਨ ਦੂਰ ਆ ਤੇ ਆਪਾਂ ਲੋਕਾਂ ਤੱਕ ਆਵਾਜ਼ ਦੇਣੀ ਹੈ। ਪੂਜਾ ਬੇਟਾ, ਤੇਰੀ ਮੰਮੀ ਡੈਡੀ ਇਸ ਟਾਈਮ ਕੋਲੇ ਨੇ?
ਮੰਮੀ ਹੈਗੀ।
ਮੰਮੀ ਹੈਗੀ ਆ, ਹੈ ਨਾ? ਔਰ ਕਿੰਨਾ ਪੜ੍ਹੇ ਹੋ ਔਰ ਕਿਹੋ ਜਿਹੀ ਦਿਸ਼ਾ 'ਚ ਪੜ੍ਹਾਈ ਹੈ, ਇਸ ਬਾਰੇ ਤੁਸੀਂ ਵਿਸਤਾਰ ਰੂਪ ਵਿੱਚ ਨਾ ਪੂਰੀ ਗੱਲਬਾਤ ਕਰਨੀ ਹੈ, ਕੋਈ ਸੰਗਣ ਦੀ ਲੋੜ ਨਹੀਂ ਹੈ। ਹਾਂਜੀ ਪੂਜਾ, ਦੱਸੋ।
ਮੈਂ BA ਕੀਤੀ ਆ। ਅੱਛਾ। ਤੇ ਮੰਮੀ ਡੈਡੀ ਗਰੀਬ ਹੀ ਹੈਗੇ ਆ। ਅੱਛਾ। ਤੇ ਉਹਨਾਂ ਨੇ ਬਹੁਤ ਮੁਸ਼ਕਲ ਪੜ੍ਹਾਇਆ ਹੈ। ਅੱਛਾ। ਤੇ ਅੱਜ ਮਜਬੂਰੀ ਕਰਕੇ ਝੋਨਾ ਲਾਉਣਾ ਪਿਆ।
ਮਜਬੂਰੀ ਕਰਕੇ ਝੋਨਾ ਪੜ੍ਹਿਆ। ਅੱਛਾ, ਹੋਰ ਕੌਣ ਪੜ੍ਹਿਆ ਜੀ?
ਕਾਕੇ ਬੋਲ, ਕੋਈ ਡਰ ਨਹੀਂ।
ਯਾਰ, ਮੈਂ ਦੋ ਗੱਲਾਂ।
ਹਾਂ, ਤੂੰ ਦੋ ਗੱਲਾਂ ਹੀ ਕਰਨੀਆਂ।
ਚਲੋ।
ਤਾਈ ਨਾ ਤਾਂ ਲਵੇਂਦਾ।
ਕੋਈ ਗੱਲ ਨਹੀਂ ਹੈ। ਮੈਨੂੰ ਲਗਭਗ ਆ ਕਿ ਵੇਖੋ, ਆਪਾਂ ਅੱਜ ਥੋੜ੍ਹੇ ਜਿਹੇ ਬੰਦੇ ਹੈਗੇ ਆ।
ਤੂੰ ਬੋਲ।
ਪਿੱਛੇ ਜੇ ਉਹ ਮੀਟਿੰਗ ਕਰਕੇ ਗਏ ਆ ਰਾਣਾ ਪੰਜ ਗਰਾਈਂ ਚ, ਉਹਦੇ ਚ ਅੱਧੋਂ ਜ਼ਿਆਦਾ ਲੇਬਰ ਸੀਗੀ, ਕਾਫੀ ਪੜ੍ਹੀਆਂ ਸੀ ਕੁੜੀਆਂ।
ਹਾਂਜੀ।
ਠੀਕ ਆ, ਨਹੀਂ ਉਹ ਬੋਲਦਾ, ਸਿਰ ਹਿਲਾਈ ਜਾਂਦਾ, ਕੋਈ ਡਰ ਨਹੀਂ ਹੈ। ਪਰ ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਐ ਨੂੰ ਧਿਆਨ ਕਰਿਓ, ਤੁਸੀਂ ਜਦੋਂ ਮਨਰੇਗਾ 'ਚ ਕੰਮ ਕਰਦੇ ਸੀਗੇ, ਉੱਥੇ ਨਹਿਰ ਤੇ ਜਦੋਂ ਬੰਦੇ ਆਏ ਆ, ਨਹਿਰ PWD, ਠੀਕ ਹੈ, ਚਾਹੇ ਸੜਕ ਮਹਿਕਮਾ ਹੋਵੇ, ਚਾਹੇ ਰੇਲ ਮਹਿਕਮਾ ਹੋਵੇ, ਉੱਥੇ ਸਾਰੇ ਹੀ ਬਿਹਾਰ ਚੋਂ, UP ਚੋਂ, ਕੇਰਲਾ ਚੋਂ ਆ ਕੇ ਸਾਡੇ ਪੰਜਾਬ ਵਿੱਚ ਸਰਕਾਰੀ ਮੁਲਾਜ਼ਮ ਕੰਮ ਕਰਦੇ ਆ।
ਹਾਂਜੀ। ਹਾਂਜੀ।
ਕਰਦੇ ਆ ਨਾ?
ਹਾਂਜੀ, ਕਰਦੇ ਆ ਜੀ।
ਅੱਛਾ, ਬਾਹਰੋਂ ਆ ਕੇ ਸਰਕਾਰੀ ਡਿਊਟੀ ਕਰ ਸਕਦੇ ਆ, ਪਰ ਸਾਡੇ ਵਿੱਚ ਜਿਹੜੇ ਇੰਨੇ ਬੱਚੇ ਪੜ੍ਹੇ ਨੇ, ਇਹਨਾਂ ਨੂੰ ਨੌਕਰੀ ਕਿਉਂ ਨਹੀਂ ਮਿਲੀ?
ਇਹਨਾਂ ਨੂੰ ਵੀ ਨੌਕਰੀ ਮਿਲਣੀ ਚਾਹੀਦੀ।
ਮਿਲਣੀ ਚਾਹੀਦੀ।
ਸਾਡਾ ਸੰਵਿਧਾਨ ਕਹਿੰਦਾ ਹੈ, ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ, ਕਿ ਐਸਸੀ ਕੈਟਾਗਰੀ ਨੂੰ ਹਰ ਜਗ੍ਹਾ ਤੇ ਪਹਿਲ ਦਿੱਤੀ ਜਾਏਗੀ। ਹੋਣੀ ਚਾਹੀਦੀ ਨਹੀਂ, ਹੈਗੀ ਆ, ਕਾਨੂੰਨ ਅਨੁਸਾਰ ਹੈਗੀ ਆ।
ਹਾਂਜੀ।
ਪਰ ਉਹ ਕਾਨੂੰਨ ਨੂੰ ਸਾਡੇ ਸਿਆਸੀ ਲੋਕ ਲਾਗੂ ਨਹੀਂ ਕਰਦੇ। ਸਿਆਸੀ ਲੋਕਾਂ ਬਾਰੇ ਪਤਾ ਕੌਣ ਕਿਹਨਾਂ ਨੂੰ ਕਹਿੰਦੇ? ਜਿਨ੍ਹਾਂ ਨੂੰ ਤੁਸੀਂ ਵੋਟ ਪਾ ਕੇ ਚੁਣਦੇ ਹੋ।
ਜਿਤਾਇਆ।
ਉਹਨਾਂ ਦੀ ਜ਼ਿੰਮੇਵਾਰੀ ਕੀ ਆ? ਧਿਆਨ ਰੱਖਿਓ, ਅੱਜ ਤੁਸੀਂ ਵਾਰਸ ਹੋ, ਲੇਕਿਨ ਤੁਸੀਂ ਉਹਨਾਂ ਨੂੰ ਚੋਣ ਕੀਤੀ ਹੈ ਕੰਮ ਕਰਨ ਦੀ। ਉਹਨਾਂ ਦੀ ਜ਼ਿੰਮੇਵਾਰੀ ਕੀ ਆ ਕਿ ਜਦੋਂ ਉਹ ਵੋਟ ਮੰਗਣ ਆਉਂਦੇ ਆ ਨਾ, ਤੇ ਹੱਥ ਤੇ ਸੰਵਿਧਾਨ ਕਹਿੰਦਾ ਹੈ ਉਹ ਪਬਲਿਕ ਦੇ ਨੁਮਾਇੰਦੇ ਆ, ਨੀਵੇਂ ਆ, ਪਬਲਿਕ ਸਰਪ੍ਰਸਤ। ਪਬਲਿਕ ਜਿਹੜੀ ਹੈਗੀ ਆ, ਉਹ ਤੋਂ ਉੱਚੀ ਆ। ਪਬਲਿਕ ਨੇ ਚੋਣ ਕੀਤੀ, ਵੋਟ ਪਾਈ, ਵੋਟ ਦੀ ਬਦੌਲਤ ਉਹਨਾਂ ਨੂੰ ਸਰਟੀਫਿਕੇਟ ਮਿਲਿਆ, ਉਹਨਾਂ ਨੂੰ ਨੌਕਰੀਆਂ ਮਿਲੀਆਂ, ਗੱਡੀਆਂ ਕੋਠੀਆਂ ਮਿਲੀਆਂ ਔਰ ਉਹਨਾਂ ਨੂੰ ਖਰਚੇ ਭੱਜ ਦੌੜ ਦੇ ਮਿਲਦੇ ਨੇ। ਤਾਂ ਉਹ ਪਬਲਿਕ ਦਾ ਕੀ ਕਰਨਗੇ? ਯਾਦ ਰੱਖਿਓ, ਮੈਂ ਤਾਂ ਆਇਆ ਵੀ ਤੁਹਾਨੂੰ ਪਤਾ ਲੱਗ ਜੇ। ਉਹਨਾਂ ਦੀ ਜ਼ਿੰਮੇਵਾਰੀ ਕਾਨੂੰਨਨ ਲੈਵਲ ਤੇ ਆ ਕਿ ਪਬਲਿਕ ਦਾ ਵਿਕਾਸ ਕਰਨਗੇ, ਪਬਲਿਕ ਦਾ ਰੁਜ਼ਗਾਰ ਲਾਗੂ ਕਰਨਗੇ, ਪਬਲਿਕ ਦਾ ਸੰਵਿਧਾਨ ਲਾਗੂ ਕਰਨਗੇ, ਪਬਲਿਕ ਨੂੰ ਇਨਸਾਫ ਦਿਵਾਉਣਗੇ। ਤਾਂ ਜੋ ਸੰਵਿਧਾਨ ਮੁਤਾਬਕ ਆ, ਉਹ ਪਬਲਿਕ ਦਾ ਕੰਮ ਕਰਨ ਵਾਲੇ, ਉਹ ਪਬਲਿਕ ਦੇ ਨੁਮਾਇੰਦੇ ਆ। ਲੇਕਿਨ ਉਹਨਾਂ ਨੇ ਸਿਸਟਮ ਨੂੰ ਉਲਟਾ ਕੀਤਾ ਹੋਇਆ, ਪੁੱਠਾ ਕੀਤਾ।
ਸੁਣ ਨਹੀਂ ਰਹੇ।
ਪੁੱਠਾ ਕਿਉਂ ਕੀਤਾ ਹੋਇਆ? ਕਿ ਵੋਟ ਲੈ ਲਈ, ਘੁੱਟ ਕੇ ਕੁਰਸੀ ਫੜ ਲਈ, ਤਾਂ ਬੈਠਦਿਆਂ ਨਾਲ ਹੀ ਕੱਟ ਦਿਓ ਰਾਸ਼ਨ, ਕੱਟ ਦਿਓ ਸ਼ਗਨ ਸਕੀਮ, ਕੱਟ ਦਿਓ ਪੈਨਸ਼ਨ, ਰੋਕ ਦਿਓ ਨਰੇਗਾ, ਇਹ ਸਾਡੀ ਸਰਕਾਰ ਦੇਵੇਗੀ। ਰੋਕ ਦਿਓ ਮਰਲੇ, ਰੋਕ ਦਿਓ ਮਕਾਨ, ਇਹ ਸਾਡੀ ਸਰਕਾਰ ਦੇਗੀ। ਕਦੋਂ ਦੇਗੀ? 4 ਸਾਲ 6 ਮਹੀਨਿਆਂ ਬਾਅਦ ਉਹ ਆ ਕੇ ਸਾਡੇ 'ਚ ਜਿਹੜਾ ਪੁਰਾਣਾ ਡਰਾਮਾ ਕਰਦੇ ਰਹੇ, ਉਹ ਡਰਾਮਾ ਹੀ ਕਰਨਗੇ। ਦੇਣਾ ਲੈਣਾ ਕੁਛ ਨਹੀਂ ਹੈ।
ਨਾ ਜੀ, ਬਸ।
ਦੇਣਾ ਲੈਣਾ ਕੁਛ ਨਹੀਂ ਹੈ। ਹਰ ਸਿਸਟਮ ਨੂੰ ਉਹਨਾਂ ਨੇ ਪੁੱਠਾ ਕੀਤਾ ਹੋਇਆ। ਉਹਦੇ ਲਈ ਤੁਸੀਂ ਬੜਾ ਬੋਲਦੇ ਹੋ ਬਾਪੂ ਜੀ, ਆਓ ਖਾਂ ਜਰਾ, ਤੁਹਾਡੇ ਨਾਲ ਵੀ ਆਪਾਂ ਗੱਲ ਕਰ ਲਈਏ, ਮਾੜਾ ਨੇੜੇ ਆਓ। ਇਹ ਤੁਹਾਡੀਆਂ ਗਲਤੀਆਂ ਨੇ।
ਹਾਂਜੀ।
ਉਹ ਤਾਂ ਕੁਛ ਨਹੀਂ ਕਰਦੇ। ਅੱਜ ਤੁਸੀਂ ਕਹਿ ਰਹੇ ਹੋ ਨਾ ਬਈ ਉਹ ਕੁਛ ਨਹੀਂ ਕਰਦੇ, ਜੇ ਤੁਸੀਂ ਉਹਨਾਂ ਨੂੰ ਜਦੋਂ ਵੋਟਾਂ ਮੰਗਣ ਆਉਂਦੇ ਹੋ, ਉਦੋਂ ਤੁਸੀਂ ਦੋ ਗੱਲਾਂ ਪੁੱਛੀਆਂ ਹੁੰਦੀਆਂ ਤਾਂ ਇਹ ਸਾਰਾ ਕੁਝ ਸੈੱਟ ਹੋ ਜਾਣਾ ਸੀ।
ਉਹ ਪੁੱਛੀ
ਇੱਕ ਮਿੰਟ, ਹੁਣ ਮੈਨੂੰ ਗੱਲ ਕਰਨ ਦਿਓ।
ਹਾਂਜੀ।
ਜਦੋਂ ਵੋਟਾਂ ਲੈਣ ਆਉਂਦੇ ਆ, ਉੱਥੇ ਸਫਾਈ ਸਾਡੇ ਲੋਕ ਕਰਦੇ ਆ।
ਹਾਂਜੀ।
ਟੈਂਟ ਸਾਡੇ ਲੋਕ ਲਾਉਂਦੇ ਆ, ਕੁਰਸੀਆਂ ਸਾਡੇ ਲੋਕ ਡਾਹੁੰਦੇ ਆ, ਪਾਣੀ ਸਾਡੇ ਲੋਕ ਪਿਆਉਂਦੇ ਆ।
ਹਾਂਜੀ।
ਔਰ ਇਕੱਠਿਆਂ ਕਰਕੇ ਲੋਕਾਂ ਨੂੰ ਸਾਡੇ ਲੋਕ ਸਟੇਜ ਤੇ ਲਿਆਉਂਦੇ ਆ। ਤਾਂ ਘਰੋਂ ਫੋਨ ਕਰਦੇ ਆ, "ਆ ਜਾਓ ਐਮਐਲਏ ਸਾਹਿਬ, ਰੌਣਕ ਹੋ ਗਈ।" ਉਹ ਅਜੇ ਪਿੰਡ 'ਚ ਹੀ ਹੋਇਆ, ਦੂਰ ਖੜਾ ਹੁੰਦਾ ਹੈ ਤੇ ਆਉਂਦਿਆਂ ਨਾਲ ਹੀ ਨਾਅਰੇ ਲਾਉਣ ਲੱਗ ਜਾਂਦੇ ਆਪਾਂ। ਤਾਂ ਨਾਲ ਢੋਲ ਰੱਖਦੇ ਆ, ਢੋਲ ਤੇ ਟੱਗਾਂ ਮਾਰਦੇ ਆ ਤੇ ਐਂ ਨੱਚਦੇ ਆ ਸਾਡੇ ਬਜ਼ੁਰਗ ਜਿਵੇਂ ਬਾਂਦਰ ਮੇਲੇ 'ਚ ਨੱਚਦਾ ਹੈ।
ਬਿਲਕੁਲ ਸਹੀ।
ਤਾਂ ਜਦੋਂ ਆਉਂਦੇ ਤੇ ਹਾਰ ਸਾਡੇ ਲੋਕ ਪਾਉਂਦੇ ਆ, ਹੈ ਨਾ, ਤੇ ਕੁਰਸੀ ਤੇ ਬੈਠੇ ਦੇ ਨਾਅਰੇ ਸਾਡੇ ਲੋਕ ਲਾਉਂਦੇ। ਜੇ ਉਦੋਂ ਤੁਸੀਂ ਇਹ ਗੱਲ ਪੁੱਛੇ ਹੋਵੋ ਨਾ ਵੀ ਆਓ ਜੀ, ਵੋਟਾਂ ਅਸੀਂ ਤੁਹਾਨੂੰ ਪਾਉਂਦੇ ਰਹੇ, ਅੱਗੇ ਵੀ ਤੁਹਾਡੀਆਂ ਵੋਟਾਂ, ਪਰ ਤੁਸੀਂ ਸਾਨੂੰ ਹਰ ਇੱਕ ਚੀਜ਼ ਨੈੱਟ ਤੇ ਆ, ਹਰ ਇੱਕ ਚੀਜ਼ ਆਨਲਾਈਨ ਆ। ਆਓ ਜੀ, ਆਹ ਡਾਟਾ ਚੱਕ ਕੇ ਦੇ ਦਿਓ ਜੀ, ਸਾਡੇ ਪਿੰਡ 'ਚ ਬੱਚੇ ਇੰਨੇ ਪੜ੍ਹੇ ਆ, ਨੌਕਰੀਆਂ ਕਿੰਨਿਆਂ ਬੱਚਿਆਂ ਨੂੰ ਲਵਾਈਆਂ? ਮਾੜਾ ਜਿਹਾ ਡਾਟਾ ਪਾ ਦਿਓ ਨਾ। ਸਾਡੇ ਮਕਾਨ ਕਿੰਨਿਆਂ ਬੰਦਿਆਂ ਨੂੰ ਦਵਾਏ ਨੇ, ਆਹ ਮਾੜੇ ਜਿਹੇ ਡਾਟਾ ਸਾਡੇ ਵੀ WhatsApp ਤੇ ਕਰ ਦਿਓ ਨਾ। ਸਾਡੇ ਪਿੰਡ 'ਚ ਨਰੇਗਾ ਕਿੰਨੇ ਬੰਦਿਆਂ ਦੀ ਚੱਲੀ ਆ? ਆਓ ਜੀ, ਸਾਡੇ ਪਿੰਡ ਨੂੰ ਗ੍ਰਾਂਟ ਕਿੰਨੀ ਮਿਲੀ ਆ ਤੇ ਸਾਡੇ ਪਿੰਡ ਦੀ ਵਿਕਾਸ 'ਚ ਗ੍ਰਾਂਟ ਲਾਈ ਕਿੰਨੀ ਆ? ਜੇ ਤੁਸੀਂ ਉਹ ਗੱਲਾਂ ਪੁੱਛੀਆਂ ਹੁੰਦੀਆਂ, ਸਵਰਨਾ, ਜੇ ਇਹ ਗੱਲਾਂ ਤੁਸੀਂ ਉਹ ਪੁੱਛੀਆਂ ਹੁੰਦੀਆਂ, ਤਾਂ ਫਿਰ ਅੱਜ ਤੁਹਾਨੂੰ ਆਹ ਗਰਮੀ ਦੇ ਵਿੱਚ ਰੁਲਣ ਦੀ ਲੋੜ ਨਹੀਂ ਸੀ। ਇਹ ਤੁਹਾਡੀ ਗਲਤੀ ਆ।
ਗਲਤੀ ਤਾਂ ਹੈ ਫਿਰ।
ਹੁਣ ਸਹਿਯੋਗ ਦੇ ਦਿਓ ਆ ਬੱਚਿਆਂ ਦਾ, ਤਾਂ ਅਸੀਂ ਹਰ ਵੇਲੇ ਇਹ ਆਪਦੀਆਂ ਗੱਲਾਂ ਸਵਾਲ ਖੜ੍ਹਾ ਕਰਦੇ ਰਹੀਏ, ਤਾਂ ਉਹਨਾਂ ਨੂੰ ਪਤਾ ਲੱਗ ਜੇ ਕਿ ਜਿਨ੍ਹਾਂ ਤੋਂ ਅਸੀਂ 77 ਸਾਲ ਤੋਂ ਵੋਟਾਂ ਲੈਂਦੇ ਰਹੇ ਹਾਂ, 77 ਸਾਲ ਤੱਕ ਉਹਨਾਂ ਨੂੰ ਅਸੀਂ ਬੇਵਕੂਫ ਬਣਾਉਂਦੇ ਰਹੇ ਹਾਂ ਔਰ ਲੁੱਟਦੇ ਰਹੇ ਹਾਂ, ਕੁੱਟਦੇ ਰਹੇ ਹਾਂ, ਧੋਖਾਧੜੀ ਕਰਦੇ ਰਹੇ ਹਾਂ ਤੇ ਆਪਦੀਆਂ ਜਿਹੜੀਆਂ ਹੈਗੀਆਂ ਉਹ ਬਹੁਤ ਪ੍ਰਾਪਰਟੀਆਂ ਬਣਾਈਆਂ। ਹੁਣ ਇਹ ਲੋਕ ਬੋਲਣ ਲੱਗ ਪਏ ਆ, ਅੱਜ ਲੋਕਾਂ ਨੇ ਸਾਨੂੰ ਖਾਣ ਨਹੀਂ ਦੇਣਾ।
ਹੁਣ ਕਿੱਥੋਂ ਖਾਣ ਦੇਣਗੇ? ਹੁਣ ਜਦੋਂ ਆਵਾਜ਼ ਦਿੱਤੀ ਉਠਾਈ ਤਾਂ ਫਿਰ ਇਸੇ ਤਰ੍ਹਾਂ ਚੱਲਣਾ।
ਠੀਕ ਆ, ਮੈਂ ਤੁਹਾਡੇ ਸਾਰਿਆਂ ਤੋਂ ਉਮੀਦ ਰੱਖਦਾ, ਮੈਂ ਬੇਨਤੀ ਕਰਦਾ, ਸਵਰਨਾ, ਤੁਸੀਂ ਕੋਈ ਗੱਲ ਕਰਨੀ ਤੇ ਆਪਣੀ ਹਾਜ਼ਰੀ ਲਵਾ ਦਿਓ।
ਜੈ ਭੀਮ, ਜੈ ਭਾਰਤ। ਮੇਰਾ ਨਾਮ ਸਵਰਨ ਕੌਰ, ਪਿੰਡ ਖੈਰੇ ਕੇ ਉਤਾੜ, ਜ਼ਿਲ੍ਹਾ ਫਿਰੋਜ਼ਪੁਰ, ਬਲਾਕ ਗੁਰੂ ਹਰਸਹਾਏ ਦੀ ਮੈਂ ਰਹਿਣ ਵਾਲੀ ਹਾਂ। ਅੱਜ ਪ੍ਰਧਾਨ ਬੱਗਾ ਸਿੰਘ ਜੀ ਸਾਡੀ ਲੇਬਰ ਕੋਲ ਪਹੁੰਚੇ ਨੇ ਔਰ ਉੱਥੇ ਪਹੁੰਚੇ ਨੇ ਜਿੱਥੇ ਕਿ ਸਾਡੀ ਲੇਬਰ ਝੋਨਾ ਲਾ ਰਹੀ ਹੈ। ਬਹੁਤ ਗਰਮੀ ਹੈ ਤੇ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਇਹ ਸਾਡੇ ਕੋਲ ਪਹੁੰਚੇ ਔਰ ਸਾਡੀ ਲੇਬਰ ਨਾਲ ਗੱਲਬਾਤ ਕੀਤੀ, ਜੋ ਕਿ ਸਾਡੇ ਨਾਲ ਕਾਫੀ ਪੜ੍ਹੇ ਲਿਖੇ ਬੱਚੇ ਵੀ ਕੰਮ ਕਰ ਰਹੇ ਨੇ, ਝੋਨਾ ਲਾ ਰਹੇ ਨੇ, ਕਿਉਂਕਿ ਉਹ ਝੋਨਾ ਤਾਂ ਲਾ ਰਹੇ ਨੇ, ਕੁਛ ਘਰਾਂ ਦੀਆਂ ਮਜਬੂਰੀਆਂ, ਹਾਲਾਤਾਂ ਨੂੰ ਦੇਖਦੇ ਹੋਏ। ਬੱਚੇ BA ਕੀਤੀ ਹੋਈ ਜਾਂ ਕੋਈ ਪੜ੍ਹ ਰਹੇ ਨੇ ਬੱਚੇ, ਤੇ ਉਹ ਆਪਣੀ ਸਟੱਡੀ ਨੂੰ ਅੱਗੇ ਜਾਰੀ ਰੱਖਣ ਵਾਸਤੇ ਕਿਉਂਕਿ ਮਿਹਨਤਾਂ ਕਰ ਰਹੇ ਨੇ ਮਾਂ ਪਿਓ ਨਾਲ। ਤੇ ਸਾਡੀ ਸਰਕਾਰ ਅੱਗੇ ਬੇਨਤੀ ਹੈ ਕਿ ਬੱਚੇ ਪੜ੍ਹੇ ਲਿਖੇ ਨੇ ਜੋ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ ਔਰ ਉਹਨਾਂ ਦੇ ਘਰ ਦੇ ਹਾਲਾਤ ਦੇਖਦੇ ਹੋਏ ਉਹਨਾਂ ਨੂੰ ਪਹਿਲੇ ਆਧਾਰ 'ਤੇ ਨੌਕਰੀਆਂ ਮਿਲਣੀਆਂ ਚਾਹੀਦੀਆਂ ਨੇ। ਔਰ ਸਾਡੀ ਲੇਬਰ ਝੋਨਾ ਲਗਾ ਰਹੀ ਔਰ ਬੱਗਾ ਸਿੰਘ ਪ੍ਰਧਾਨ ਇੱਥੇ ਪਹੁੰਚੇ ਨੇ, ਉਹਨਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਸਭ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ।